ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Sohi new farm ਦੇ ਉੱਤੇ। ਹਾਜ਼ਰ ਹੋਇਆ ਕਿਸਾਨ ਵੀਰੋ ਅੱਜ ਬਾਸਮਤੀ ਝੋਨੇ ਦੇ ਤਾਜ਼ਾ ਰੇਟ ਲੈ ਕੇ। ਸਭ ਤੋਂ ਪਹਿਲਾਂ ਆਪਣੇ ਚੈਨਲ ਨਾਲ ਜੁੜੇ ਨਵੇਂ ਕਿਸਾਨ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਔਰ ਲਾਈਕ ਜ਼ਰੂਰ ਕਰੋ, ਤਾਂ ਜੋ ਕਿਸਾਨ ਵੀਰੋ ਰੋਜ਼ਾਨਾ ਮੰਡੀਆਂ ਦੇ ਰੇਟ ਤੁਹਾਨੂੰ ਆਪਣੀ ਵੀਡੀਓ ਵਿੱਚ ਦੇਖਣ ਨੂੰ ਮਿਲ ਸਕਣ। ਗੱਲ ਕਰਦੇ ਹਾਂ ਕਿਸਾਨ ਵੀਰੋ ਸਭ ਤੋਂ ਪਹਿਲਾਂ ਕੋਟਕਪੂਰਾ ਮੰਡੀ ਦੀ, ਜਿੱਥੇ 17-18 ਦਾ ਰੇਟ 3305 ਰੁਪਏ ਰਿਹਾ। 1885 ਦਾ ਰੇਟ 2800 ਤੋਂ ਲੈ ਕੇ 3500 ਰੁਪਈਆ ਰਿਹਾ। 1886 ਦਾ ਰੇਟ 2900 ਰੁਪਏ ਰਿਹਾ। 1847 ਦਾ ਰੇਟ 2700 ਰੁਪਏ ਰਿਹਾ। 1509 ਦਾ ਰੇਟ 2900 ਰੁਪਏ ਰਿਹਾ। 1401 ਦਾ ਰੇਟ 2970 ਤੋਂ ਲੈ ਕੇ 3150 ਰੁਪਏ ਰਿਹਾ। ਨਰੇਲਾ ਮੰਡੀ ਵਿੱਚ ਕਿਸਾਨ ਵੀਰੋ 17-18 ਦਾ ਰੇਟ 3200 ਰੁਪਏ ਰਿਹਾ। 1509 ਦਾ ਰੇਟ 2810 ਰੁਪਏ ਰਿਹਾ। ਰਤੀਆ ਮੰਡੀ ਦੇ ਵਿੱਚ ਕਿਸਾਨ ਵੀਰੋ 1509 ਦਾ ਰੇਟ 2900 ਰੁਪਏ ਰਿਹਾ। 1401 ਦਾ ਰੇਟ 3300 ਰੁਪਏ ਰਿਹਾ। PV1 ਦਾ ਰੇਟ 2790 ਰੁਪਏ ਰਿਹਾ। ਕੈਂਥਲ ਮੰਡੀ ਦੇ ਵਿੱਚ ਕਿਸਾਨ ਵੀਰੋ 17-18 ਦਾ ਰੇਟ 3540 ਰੁਪਏ ਰਿਹਾ। 30 ਨੰਬਰ ਬਾਸਮਤੀ ਦਾ ਰੇਟ 5400 ਰੁਪਏ ਰਿਹਾ। 1886 ਦਾ ਰੇਟ 2900 ਰੁਪਏ ਰਿਹਾ। 1885 ਦਾ ਰੇਟ 3000 ਤੋਂ ਲੈ ਕੇ 3200 ਰੁਪਏ ਰਿਹਾ। 1509 ਦਾ ਰੇਟ 2900 ਰੁਪਏ ਰਿਹਾ। 1847 ਦਾ ਰੇਟ 2800 ਰੁਪਏ ਰਿਹਾ। ਫਤਿਹਾਬਾਦ ਮੰਡੀ ਦੇ ਵਿੱਚ ਕਿਸਾਨ ਵੀਰੋ 1121 ਦਾ ਰੇਟ 4060 ਰੁਪਏ ਰਿਹਾ। 17-18 ਦਾ ਰੇਟ 3340 ਰੁਪਏ ਰਿਹਾ। 1885 ਦਾ ਰੇਟ 3250 ਰੁਪਏ ਰਿਹਾ। 1509 ਦਾ ਰੇਟ 2890 ਰੁਪਏ ਰਿਹਾ। 1847 ਦਾ ਰੇਟ ਕਿਸਾਨ ਵੀਰੋ 2720 ਰੁਪਏ ਰਿਹਾ। 1401 ਦਾ ਰੇਟ 3370 ਰੁਪਏ ਰਿਹਾ। ਮੁਕਤਸਰ ਸਾਹਿਬ ਮੰਡੀ ਦੀ ਗੱਲ ਕਰਦੇ ਹਾਂ ਕਿਸਾਨ ਵੀਰੋ, ਜਿੱਥੇ 17-18 ਦਾ ਰੇਟ 3000 ਤੋਂ ਲੈ ਕੇ 3310 ਰੁਪਏ ਰਿਹਾ। 1885 ਦਾ ਰੇਟ 3300 ਤੋਂ ਲੈ ਕੇ 3450 ਰੁਪਏ ਰਿਹਾ। 1847 ਦਾ ਰੇਟ 2400 ਤੋਂ ਲੈ ਕੇ 2600 ਰੁਪਏ ਰਿਹਾ। 1401 ਦਾ ਰੇਟ 3000 ਤੋਂ ਲੈ ਕੇ 3200 ਰੁਪਏ ਰਿਹਾ। ਸਰਸਾ ਮੰਡੀ ਦੇ ਵਿੱਚ ਕਿਸਾਨ ਵੀਰੋ 1121 ਦਾ ਰੇਟ 3100 ਤੋਂ ਲੈ ਕੇ 3450 ਰੁਪਏ ਰਿਹਾ। 1509 ਦਾ ਰੇਟ 2700 ਤੋਂ ਲੈ ਕੇ 2860 ਰੁਪਏ ਰਿਹਾ।
1401 ਦਾ ਰੇਟ 3000 ਤੋਂ ਲੈ ਕੇ 3280 ਰੁਪਏ ਰਿਹਾ। PV1 ਦਾ ਰੇਟ 2500 ਤੋਂ ਲੈ ਕੇ 2810 ਰੁਪਏ ਰਿਹਾ। 17-18 ਦਾ ਰੇਟ ਕਿਸਾਨ ਵੀਰੋ 3200 ਰੁਪਏ ਰਿਹਾ। 1847 ਦਾ ਰੇਟ 2500 ਤੋਂ ਲੈ ਕੇ 2800 ਰੁਪਏ ਰਿਹਾ। 1885 ਦਾ ਰੇਟ 3000 ਤੋਂ ਲੈ ਕੇ 3450 ਰੁਪਏ ਰਿਹਾ। ਟੋਹਾਣਾ ਮੰਡੀ ਦੇ ਵਿੱਚ ਕਿਸਾਨ ਵੀਰੋ, ਜਿੱਥੇ 1509 ਦਾ ਰੇਟ 3040 ਰੁਪਏ ਰਿਹਾ। 1401 ਦਾ ਰੇਟ 3330 ਰੁਪਏ ਰਿਹਾ। 17-18 ਦਾ ਰੇਟ 3400 ਰੁਪਏ ਰਿਹਾ ਤੇ 1885 ਦਾ ਰੇਟ 3000 ਰੁਪਏ ਰਿਹਾ। ਅੰਮ੍ਰਿਤਸਰ ਸਾਹਿਬ ਮੰਡੀ ਦੇ ਵਿੱਚ ਕਿਸਾਨ ਵੀਰੋ, 1121 ਦਾ ਰੇਟ 4000 ਤੋਂ ਲੈ ਕੇ 4315 ਰੁਪਏ ਰਿਹਾ। 17-18 ਦਾ ਰੇਟ 2800 ਤੋਂ ਲੈ ਕੇ 3650 ਰੁਪਏ ਰਿਹਾ ਤੇ 1509 ਦਾ ਰੇਟ 2910 ਰੁਪਏ ਰਿਹਾ। 1847 ਦਾ ਰੇਟ 2800 ਰੁਪਏ ਰਿਹਾ ਤੇ 1401 ਦਾ ਰੇਟ 3200 ਰੁਪਏ ਰਿਹਾ। ਇਹ ਤੀ ਕਿਸਾਨ ਅੱਜ ਦੇ ਵੱਖ-ਵੱਖ ਮੰਡੀਆਂ ਦੇ ਰੇਟਾਂ ਦੀ ਜਾਣਕਾਰੀ। ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ ਜੀ ਆਪ ਦਾ ਵੀਡੀਓ ਦੇਖਣ ਲਈ।